ਰੂਪਨਗਰ ਦੇ ਸਦਾਬਰਤ ਇਲਾਕੇ ਵਿੱਚ ਇੱਕ ਪਰਿਵਾਰ ਨੇ ਆਪਣੇ ਰਿਸ਼ਤੇਦਾਰਾਂ ਤੇ ਉਹਨਾਂ ਦੇ ਬੇਟੇ ਨੂੰ ਨਸ਼ੇ ਦੀ ਓਵਰਡੋਜ਼ ਦੇ ਕੇ ਮਾਰਨ ਦਾ ਦੋਸ਼ ਲਗਾਇਆ। ਪ੍ਰਾਪਤ ਜਾਣਕਾਰੀ ਅਨੁਸਾਰ ਪੰਜਾਬ ਪੁਲਿਸ ਵਿੱਚ ਨੌਕਰੀ ਦੀ ਤਿਆਰੀ ਕਰ ਰਹੇ ਰੂਪਨਗਰ ਦੇ ਸਦਾਬਰਤ ਇਲਾਕੇ ਦੇ ਪ੍ਰਭਜੋਤ ਨੂੰ ਉਸਦੇ ਰਿਸ਼ਤੇਦਾਰਾਂ ਨੇ ਘਰੋਂ ਬੁਲਾ ਕੇ ਲੈ ਗਏ ਅਤੇ ਰਾਤ ਨਸ਼ੇ ਦੀ ਹਾਲਤ ਵਿੱਚ ਘਰ ਦੇ ਅੰਦਰ ਸੁੱਟ ਦਿੱਤਾ ਅਤੇ ਫਰਾਰ ਹੋ ਗਏ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਦੋ ਨੌਜਵਾਨ ਪ੍ਰਭਜੋਤ ਨੂੰ ਸਹਾਰਾ ਦੇ ਕੇ ਉਸਦੇ ਘਰ ਵੱਲ ਨੂੰ ਜਾਂਦੇ ਹੋਏ ਦਿਖਾਈ ਦੇ ਰਹੇ ਹਨ। ਉਧਰ ਪ੍ਰਭਜੋਤ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਪ੍ਰਭਜੋਤ ਪੰਜਾਬ ਪੁਲਿਸ ਵਿੱਚ ਨੌਕਰੀ ਦੀ ਤਿਆਰੀ ਕਰ ਰਿਹਾ ਸੀ ਤੇ ਉਹਨਾਂ ਦੋਸ਼ ਲਾਇਆ ਹੈ ਕਿ ਪ੍ਰਭਜੋਤ ਨੂੰ ਉਹਨਾਂ ਦੇ ਰਿਸ਼ਤੇਦਾਰਾਂ ਨੇ ਨਸ਼ੇ ਦੀ ਓਵਰਡੋਜ਼ ਦਿੱਤੀ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਇਹ ਮਾਮਲਾ ਕੁਝ ਦਿਨ ਪੁਰਾਣਾ ਹੈ ਤੇ ਪ੍ਰਭਜੋਤ ਦਾ ਪੋਸਟਮਾਰਟਮ ਵੀ ਹੋ ਚੁੱਕਾ ਹੈ। ਇਸ ਦੌਰਾਨ ਜਦੋਂ ਥਾਣਾ ਸਿਟੀ ਰੂਪਨਗਰ ਦੇ ਐਸਐਚਓ ਕੁਲਵੰਤ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਉਹਨਾਂ ਨੂੰ ਇੱਕ ਵਿਅਕਤੀ ਦੀ ਕੁਝ ਦਿਨ ਪਹਿਲਾਂ ਮੌਤ ਹੋਣ ਦੀ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਮ੍ਰਿਤਕ ਦੇ ਪਰਿਵਾਰ ਦੇ ਬਿਆਨਾਂ ਤੇ 174 ਦਾ ਮਾਮਲਾ ਦਰਜ ਕਰ ਲਿਆ ਸੀ ਅਤੇ ਲਾਸ਼ ਨੂੰ ਪੋਸਟਮਾਰਟਮ ਕਰਵਾਉਣ ਉਪਰੰਤ ਲਾਸ਼ ਵਾਰਸਾਂ ਨੂੰ ਸੌਂਪ ਦਿੱਤੀ ਗਈ। ਪਰ ਇਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਦੋਸ਼ ਲਗਾਇਆ ਕਿ ਉਹਨਾਂ ਦੇ ਲੜਕੇ ਨੂੰ ਕਿਸੇ ਨੇ ਮਾਰਿਆ, ਜਿਸ ਦੀ ਜਾਂਚ ਕੀਤੀ ਜਾ ਰਹੀ ਹੈ।
ਮੇਰੇ ਪੁੱਤਰ ਨੂੰ ਕੱਲੇ ਨੂੰ ਮਾਰ ਕੇ ਸੁੱਟ ਗਏ ਭਲਵਾਨ ਨੂੰ। ਮੇਰਾ ਭਲਵਾਨ, ਭਲਵਾਨ ਮੁੰਡਾ ਮਾਰ ਕੇ ਕੱਲੇ ਨੂੰ ਆਪੇ ਸੁੱਟ ਗਏ।
ਮਤਲਬ ਜਰ ਨਹੀਂ
ਕੱਲੇ ਨੂੰ ਮਾਰ ਕੇ ਸੁੱਟ। 11 ਵਜੇ ਛੱਡ ਕੇ ਗਏ ਨੇ। ਇਹਨੂੰ ਸ਼ਰਾਬ ਪਿਆਈ ਹੈ, ਸ਼ਰਾਬ ਪਿਆ ਕੇ ਲਾਲਚ ਦੇ ਕੇ ਇਹਨੂੰ ਚਿੱਟਾ ਲਾ ਦਿੱਤਾ ਵੇ। ਚਿੱਟਾ ਪਿਆ ਕੇ ਬਸ ਲਮਕਾਂਦੇ ਲਮਕਾਂਦੇ ਇੱਥੇ ਘਰ ਦੇ ਵਿੱਚ ਆਪ ਨਹੀਂ ਛੱਡਣ ਆਇਆ, ਪਿਓ ਨੂੰ ਤੇ ਭਰਾ ਨੂੰ ਦੇ ਆਇਆ, ਪਰ ਤੂੰ ਛੱਡ ਆ ਜਾ ਕੇ, ਮੇਰਾ ਨਾਂ ਨਾ ਲੱਗੇ। ਆਪ ਉੱਥੇ ਰਿਹਾ, ਇਹਨੂੰ ਅੰਦਰ ਸੁੱਟ ਗਏ ਇੱਥੇ, ਬੂਹਾ ਬੰਦ ਕਰ ਲਿਆ। ਮੇਰੀ ਬਹੂ ਇਕੱਲੀ ਸੀ, ਮੇਰੇ ਪੁੱਤਰ ਵੀ ਨਹੀਂ ਸਨ, ਮੇਰਾ ਬੰਦਾ ਵੀ ਨਹੀਂ ਸੀ, ਕੋਈ ਜਣਾ ਵੀ ਨਹੀਂ ਸੀ, ਮੌਕਾ ਲੈ ਲਿਆ ਇਕੱਲੇ ਨਾਲ। ਇੱਥੇ ਲੰਮਾ ਪਾ ਕੇ ਸੁੱਟ ਗਏ ਇਹਨੂੰ। ਮੇਰੀ ਬਹੂ ਨੇ ਵੇਖਿਆ ਸਵੇਰੇ, ਬਸ ਬੰਦ ਹੋ ਗਿਆ, ਖਤਮ ਹੋਇਆ।
ਉਸ ਤੋਂ ਬਾਅਦ ਮੇਰੇ ਮਾਮੇ ਨਾਨਕੇ
ਬਸ ਅਸੀਂ ਬਾਹਰ ਗਏ ਸਾਂ, ਸਾਨੂੰ ਫੋਨ ਕੀਤਾ ਵੀ ਤੁਹਾਡੇ ਮੁੰਡੇ ਨਾਲ ਏਦਾਂ ਦਾ। ਅਸੀਂ ਆਖਿਆ ਮੁੰਡਾ ਤਾਂ ਚੰਗਾ ਭਲਾ ਗਿਆ ਵੇ, ਕੋਈ ਚੰਗਾ ਕੋਈ ਮਾੜਾ ਨਹੀਂ, ਕੋਈ ਨਸ਼ਾ ਨਹੀਂ, ਕੋਈ ਪੱਤਾ ਨਹੀਂ, ਕੋਈ ਸਰਿਆਦਾ ਦਾ ਨਹੀਂ ਹੈਗਾ, ਕੋਈ ਸੱਟਾ ਨਹੀਂ, ਕੋਈ ਲੜਾਈ ਨਹੀਂ, ਇਹਦੇ ਨਾਲ ਹੋਇਆ ਕੀ? ਬਸ ਉੱਥੇ ਜਦੋਂ ਲੈ ਕੇ ਗਏ ਨੇ, ਉੱਥੇ ਜਦੋਂ ਹਾਹਾਕਾਰ ਮਚ ਗਈ, ਅਸੀਂ ਬੇਹੋਸ਼ ਹੋ ਗਏ ਉਹਦੇ ਸੁਣਦਿਆਂ ਸਾਰ ਹੀ, ਪਰ ਇਹਦੇ ਨਾਲ ਹੋ ਕੀ ਗਿਆ ਵਾਕਿਆ। ਬਸ ਸਾਨੂੰ ਉਹਨਾਂ ਨੂੰ ਇਹ ਦਿੱਤਾ ਗਿਆ, ਪਰ ਖੌਰੇ ਚਿੱਟਾ ਪਿਆ ਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਇਹਨੇ ਸੰਨੀ ਨੇ ਕਿਹਾ ਹੋਇਆ ਸੀ, ਪਰ ਅਸੀਂ ਜਵਾਨ ਮੁੰਡਾ ਮਾਰਨਾ ਹੈ। ਅਸੀਂ ਭੁਲੇਖੇ 'ਚ ਕੱਢ ਛੱਡਿਆ ਸੀ, ਬੱਚਾ ਨੇ ਵੀ ਨਹੀਂ ਕੋਈ ਭੁਲੇਖੇ 'ਚ, ਅਣ ਭੁਲੇਖਾ ਸੀ, ਪਰ ਮੇਰੇ ਨਾਲ ਕੀ ਹੋਣਾ, ਮੇਰੇ ਵਰਗੇ ਦਿਲ ਉਹਨਾਂ ਦੇ ਵੀ ਹੈਗੇ ਨੇ, ਸਮਝ ਨਹੀਂ ਆਇਆ ਸੀ।
ਤੁਹਾਡੇ ਰਿਸ਼ਤੇਦਾਰ ਹੈ ਜੀ?
ਮੇਰੇ ਰਿਸ਼ਤੇਦਾਰ ਸਨ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਹਾਂ ਵੀ ਮੁੰਡਾ ਇੱਥੇ ਸੁੱਟ ਗਿਆ?
ਭਤੀਜੇ ਸਨ ਮੇਰੇ। ਮੁੰਡਾ ਮੇਰੇ ਹੱਥੇ ਆ ਜਾਂਦਾ ਰਿਹਾ, ਉਹਨੂੰ ਇੱਥੇ ਰਹਿੰਦਾ ਰਿਹਾ, ਕਮਰਿਆਂ 'ਚ, ਗਰਾਊਂਡ ਜਾਂਦਾ ਰਿਹਾ, ਆਪਣੇ ਕੰਮਾਂ 'ਚ ਲੱਗਾ ਰਹਿੰਦਾ ਰਿਹਾ, ਕੱਪੜਾ ਟਾਕੀ ਬਸ ਬਾਹਰ ਜਾਂਦਾ ਰਿਹਾ, ਪਾਣ ਕਿਸੇ ਨਾਲ ਚੰਗੀ ਨਹੀਂ ਮੰਦੀ ਨਹੀਂ ਕਰਦਾ ਰਿਹਾ, ਬਸ ਵੇਖ ਨਹੀਂ ਸਿਖਾਇਆ। ਨੌਜਵਾਨ ਸੀ, ਸੋਹਣਾ ਸੁਲੱਖਣਾ ਹੋਇਆ ਹੋਇਆ ਸੀ, ਪਰ ਉਹਨੇ ਆਪਣੇ ਕੰਮ ਵੀ ਸੋਹਣੇ ਕੀਤੇ ਸੀ। 2 ਮਹੀਨੇ ਨੂੰ ਵਿਆਹ ਸੀ, ਉਹਨਾਂ ਕੋਲ ਜਰਿਆ ਨਹੀਂ ਗਿਆ। ਬਸ ਜਰਿਆ ਨਹੀਂ ਗਿਆ, ਉਹਨਾਂ ਨੇ ਆਖਿਆ ਮਾਰਨ ਦੀ ਇਹਨੂੰ ਕੋਸ਼ਿਸ਼ ਕਿੱਦਾਂ ਬਣਾਈਏ।
ਮਾਰਿਆ ਤੇ ਜੇ ਸੱਟਾਂ ਮਾਰੀਆਂ ਤਾਂ ਪਤਾ ਲੱਗ ਜਾਏਗਾ, ਜੇ ਲੜਾਈ ਕੱਢੀ ਤਾਂ ਪਤਾ ਲੱਗ ਜਾਏਗਾ। ਇਹਦੇ ਨਾਲ ਅਸੀਂ ਗੁੱਬਤ ਹੀ ਇਹਨੂੰ ਚਿੱਟਾ ਉਹਨਾਂ ਨੂੰ ਪਿਆ ਕੇ ਪਰ ਇਹਨਾਂ ਦੇ ਘਰੇ ਸੁੱਟ ਜਾਈਏ, ਇਹਨਾਂ ਦਾ ਕੋਈ ਘਰ
ਸਾਨੂੰ ਬੁਲਾਉਣ ਨਹੀਂ ਆਏ ਹੈਗੇ। ਮਤਲਬ ਇਹ ਸੀ ਸਾਡਾ ਭਰਾ ਸੀ, ਮਤਲਬ ਇਹ ਸਾਡੇ ਮਾਮੇ ਨਾਨਕੇ ਸੀ। ਇਹ ਮਾਮੇ ਨਾਨਕਿਆਂ ਕੋਲ ਮਤਲਬ ਵਿਸ਼ਵਾਸ ਕਰਕੇ ਜਾਂਦਾ ਰਿਹਾ, ਦੁਕਾਨ ਤੇ ਉਹਨਾਂ ਦੀ ਜਾਂਦਾ ਰਿਹਾ ਤੇ ਉਹਨਾਂ ਨਾਲ ਪਿਆਰ ਭਾਵਨਾ ਵੀ ਕਰਦਾ ਰਿਹਾ। ਉਹ ਮਤਲਬ ਕੋਈ ਚਿੱਟੇ ਦਾ ਵੀ ਕੰਮ ਕਰਦਾ ਸੀ ਮੁੰਡਾ, ਨਸ਼ਾ ਨੁਸ਼ਾ ਕਰਦਾ ਸੀ। ਇਹ ਮੁੰਡਾ ਅਣਭੋਲ ਸੀ। ਇਹ ਜਦੋਂ ਉੱਥੇ ਜਾਂਦਾ ਰਿਹਾ, ਇਹ ਮਤਲਬ ਦੁਖੀ ਹੁੰਦੇ ਰਹੇ ਨੇ ਉਹਦੇ। ਸਾਡੇ ਨਾਨਕਿਆਂ ਦੇ ਮੁੰਡੇ ਦੁਖੀ ਹੁੰਦੇ ਰਹੇ ਨੇ, ਸੜਦੇ ਰਹੇ ਨੇ, ਜਿਹੜੇ ਮੁੰਡਾ ਇਹ ਚੰਗੇ ਕੰਮਾਂ 'ਚ ਪਿਆ ਦਾ ਹੈਗਾ, ਅਸੀਂ ਮਤਲਬ ਨਸ਼ਈ ਆ, ਪਰ ਹੋ ਸਕਿਆ ਪਰ ਇਹਦਾ ਪਲੈਨਿੰਗ ਬਣਾ ਕੇ ਇਹਨੂੰ ਮਤਲਬ ਕੋਈ ਚੀਜ਼ ਵਸਤ ਪਾ ਕੇ ਇਹਨਾਂ ਨੂੰ ਜਾਂ ਸ਼ਰਾਬ 'ਚ ਜਾਂ ਉਹਨੂੰ ਕੁਛ ਚੀਜ਼ ਲਾ ਕੇ ਇਹਨੂੰ ਮਾਰਨ ਦੀ ਕੋਸ਼ਿਸ਼ ਕਰੀਏ। ਇਹ ਸਾਡੇ ਮਾਮਿਆਂ ਦੇ ਮੁੰਡੇ ਸਾਰੇ ਰਲੇ ਦੇ ਸੀ ਹੈਗੇ।
ਕਿੰਨੇ ਕੁ ਬੰਦੇ?
ਇਹ ਹੈਗੇ ਸੀ ਮਤਲਬ ਪੰਜ ਸੱਤ ਬੰਦੇ ਹੈਗੇ ਨੇ, ਪੰਜ ਸੱਤ ਮੇਰੇ ਮਾਮਿਆਂ ਦੇ ਬੰਦੇ ਹੈਗੇ ਨੇ। ਤੇ ਇਹਨਾਂ ਨੇ ਮਤਲਬ ਪਲੈਨਿੰਗ ਕੀਤਾ, ਪਹਿਲੇ ਮੇਰੇ ਮਾਮੇ ਦਾ ਮੁੰਡਾ ਉਹਨੂੰ ਸ਼ਰਾਬ ਪਿਆਉਣ ਲੈ ਕੇ ਗਿਆ, ਉੱਥੇ ਠੇਕੇ ਤੇ ਗਿਆ। ਉਸ ਤੋਂ ਬਾਅਦ ਉੱਧਰੋਂ ਘੁੰਮਦਾ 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 ਸੰਨੀ ਦੀ ਦੁਕਾਨ ਤੇ ਆਇਆ। ਸੰਨੀ ਨੇ ਉਹਨੂੰ ਆਵਾਜ਼ ਮਾਰ ਕੇ ਬੁਲਾ ਲਿਆ, ਬੁਲਾ ਕੇ ਉਹਦੇ ਨਾਲ ਖਲੋ ਗਿਆ। ਬੀਅਰ ਪੀਤੀ ਦੀ ਸੀ ਤੇ ਬੀਅਰ ਪੀਤੀ ਦੇ ਵਿੱਚ ਉਹਨਾਂ ਨੇ ਕਿਹਾ ਹੈਗਾ, ਪਰ ਕਾਕੇ ਇੱਦਾਂ ਦੀ ਗੱਲ ਹੈਗੀ ਏ, ਪਰ ਇਹ ਨਸ਼ਾ ਜਿਹੜਾ ਅਸੀਂ ਕਰਦੇ ਹੈਗੇ ਆ, ਇਹ ਵੇਖ ਮਤਲਬ ਟੈਸਟ ਕਰਕੇ ਦੇਖੋ। ਇਹ ਮੇਰਾ ਭਰਾ ਅਣਭੋਲ ਸੀ ਬੰਦਾ ਹੈਗਾ, ਮਤਲਬ ਕੋਈ ਮਨ ਦੇ ਵਿੱਚ ਉਹ ਨਹੀਂ ਰੱਖਦਾ ਸੀ, ਪਾਪ ਨਹੀਂ ਰੱਖਦਾ ਸੀ, ਪਰ ਇਹ ਸਾਡੇ ਰਿਸ਼ਤੇਦਾਰ ਹੈਗੇ ਨੇ, ਪਰ ਕੋਈ ਸਾਡੇ ਨਾਲ ਕੋਈ ਦੁਖੀ ਦੁਈ ਨਹੀਂ ਕਰ ਸਕਦਾ ਹੈਗਾ।
ਪੁਲਿਸ ਕੰਪਲੇਂਟ ਕਰਤੀ ਤੁਸੀਂ?
ਹਾਂਜੀ, ਪੁਲਿਸ ਕੰਪਲੇਂਟ ਕਰ ਦਿੱਤੀ ਹੈਗੀ।
ਕਹਿ ਰਹੇ ਪੁਲਿਸ ਵਾਲੇ?
ਪੁਲਿਸ ਵਾਲੇ ਕਹਿੰਦੇ ਕੋਈ ਨਹੀਂ, ਤੁਹਾਨੂੰ ਅਸੀਂ ਇਨਸਾਫ ਦਿਵਾਵਾਂਗੇ, ਰਿਪੋਰਟ ਤੇ ਗੱਲ ਕਰਦੇ ਪਏ ਨੇ, ਰਿਪੋਰਟ ਆ ਲੈਣ ਦਿਓ, ਤੁਹਾਨੂੰ ਇਨਸਾਫ ਅਸੀਂ ਦਿਵਾਵਾਂਗੇ। ਪੁਲਿਸ ਨੇ ਵੀ ਵੈਸੇ ਸਾਡੇ ਨਾਲ ਬੜਾ ਦਿੱਤੀ, ਉਹਨਾਂ ਨੇ ਕਿਹਾ ਹੈਗਾ ਕੋਈ ਗੱਲ ਨਹੀਂ, ਤੁਹਾਨੂੰ ਇਨਸਾਫ ਦੇ ਦਾਂਗੇ। ਧਮਕੀ ਦਿੱਤੀ ਸੀ ਮੁੰਡੇ ਸੰਨੀ ਨੇ ਕਿਹਾ ਸੀ, ਪਰ ਅਸੀਂ ਜਵਾਨ ਮਾਰਨਾ, ਜਵਾਨ ਮਾਰਨੇ ਨੇ। ਹਾਂਜੀ, ਜਵਾਨ ਦਾ ਮਤਲਬ ਕੀ ਸੀ? ਜਵਾਨ ਇਹੀ ਨਜ਼ਰ ਆਉਂਦਾ ਸੀ। ਮੇਰੇ ਅੱਗੇ ਕਿਹਾ ਸੀ।
ਕਿੰਨੀ ਉਮਰ ਕਿੰਨੀ?
ਇਹ 26 ਸਾਲ ਦੀ ਉਮਰ ਸੀ। ਇਹ ਗਰਾਊਂਡ ਜਾਂਦਾ ਰਿਹਾ, ਰਨਿੰਗ ਕਰਦਾ ਰਿਹਾ, ਪੇਪਰ ਦਿੱਤੇ ਸੀ ਪੰਜਾਬ ਪੁਲਿਸ ਦੇ। ਇਹ ਮਤਲਬ ਭਲਵਾਨ ਮੁੰਡਾ ਸੀ, ਕੋਈ ਨਸ਼ਾ ਨਹੀਂ ਕਰਦਾ ਸੀ। ਇਹਦਾ ਪ੍ਰਭਜੋਤ ਨਾਂ ਸੀ, ਕੱਚਾ ਨਾਂ ਕਾਕਾ ਸੀ ਕਹਿੰਦੇ ਨੇ।
ਸਦਾਵਰਤ ਇੱਕ ਲੜਕੇ ਦੀ ਡੈਥ ਹੋਈ ਸੀ ਜੀ 2 ਕੁ ਦਿਨ ਪਹਿਲਾਂ, ਤੇ ਉਹਦੇ ਵਿੱਚ ਅਸੀਂ 174 ਦੀ ਕਾਰਵਾਈ ਕਰ ਚੁੱਕੇ ਹਾਂ। ਪਹਿਲਾਂ ਤਾਂ ਪਰਿਵਾਰ ਨੇ ਕਿਸੇ ਤੇ ਕੋਈ ਸ਼ੱਕ ਜ਼ਾਹਰ ਨਹੀਂ ਕੀਤਾ ਸੀ, ਤਾਂ ਅਸੀਂ 174 ਦੀ ਕਾਰਵਾਈ ਕਰਵਾਤੀ, ਪੋਸਟਮਾਰਟਮ ਕਰਵਾਤਾ ਸੀ। ਤੇ ਫਿਰ ਵੀ ਅਸੀਂ ਲੱਗਿਆ ਸਾਨੂੰ ਵੀ ਐਵੇਂ ਅਨਨੈਚੁਰਲ, ਜੋ ਨੈਚੁਰਲ ਡੈਥ ਹੈ, ਫਿਰ ਵੀ ਅਸੀਂ ਉਹਦਾ ਕਾਜ਼ ਜਾਣਨ ਲਈ ਪੋਸਟਮਾਰਟਮ ਕਰਵਾਇਆ ਤੇ ਉਹਦਾ ਵਿਸਰਾ ਕਢਵਾਇਆ ਗਿਆ ਹੈ ਤੇ ਜੋ ਵੀ ਉਹ ਵਿਸਰੇ ਦੀ ਰਿਪੋਰਟ ਆਊਗੀ, ਅਸੀਂ ਉਹਦੇ ਅਕੋਰਡਿੰਗ ਅੱਗੇ ਪ੍ਰੋਸੀਡ ਕਰਾਂਗੇ।
ਸਰ, ਉਹ ਕਹਿ ਰਹੇ ਨੇ ਕਿ
ਨਹੀਂ, ਐਵੇਂ ਦੀ ਹਜੇ ਤੱਕ ਮੇਰੇ ਕੋਲ ਉਹਨਾਂ ਦੀ ਕੰਪਲੇਂਟ ਕੋਈ ਨਹੀਂ ਆਈ ਹੈਗੀ ਵੀ ਸਾਨੂੰ ਕੋਈ ਧਮਕੀ ਦੇ ਰਹੇ ਆ। ਤੇ ਜਿਹੜੇ ਪਹਿਲਾਂ ਮੁੰਡੇ ਸੀ, ਅਸੀਂ ਡਿਟੇਨ ਕਰੇ ਸੀ ਉਹ, ਪਰ ਉਹਨਾਂ ਕੋਲ ਤਾਂ ਹਜੇ ਕੁਝ ਨਿਕਲਿਆ ਨਹੀਂ, ਕੋਈ ਸਬੂਤ ਹਜੇ ਹੈ ਨਹੀਂ ਇਸ ਪ੍ਰਕਾਰ ਦਾ ਜੋ ਐਲੀਗੇਸ਼ਨ ਕਰ ਰਹੇ।
ਕੋਈ ਕੈਮਰਾ ਵੀ?
ਹਾਂਜੀ, ਅਸੀਂ ਸੀਸੀਟੀਵੀ ਕੈਮਰੇ ਚੈੱਕ ਕਰੇ ਨੇ ਜੀ, ਪਰ ਹਜੇ ਤੱਕ ਕਿਸੇ ਦਾ ਕੋਈ ਸ਼ੱਕੀ ਚੀਜ਼ ਸਾਨੂੰ ਸਾਹਮਣੇ ਨਹੀਂ ਆਈ।
ਸਦਾਵਰਤ ਦੇ
ਬਿਲਕੁਲ, ਅਸੀਂ ਜਿਵੇਂ ਇੱਥੇ ਕਾਸੋ ਕਰਿਆ ਸੀ, ਉੱਥੇ ਵੀ ਕਾਸੋ ਕਰਾਂਗੇ, ਪਰ ਸਾਨੂੰ ਪਾਰਟਿਕੂਲਰ ਇਨਫੋਰਮੇਸ਼ਨ ਹਜੇ ਤੱਕ ਨਹੀਂ ਹੈਗੀ। ਤੁਹਾਡੇ ਤੋਂ ਪਤਾ ਲੱਗਿਆ ਹੈ ਕਿ ਐਵੇਂ ਦਾ ਕੁਝ ਹੈਗਾ ਤੇ ਅਸੀਂ ਡੈਫੀਨੇਟਲੀ ਅਗਲਾ ਜਿਹੜਾ ਕਾਸੋ ਅਸੀਂ ਉੱਥੇ ਕਰਾਂਗੇ।
India Crime News, जुल्म के खिलाफ जंग। आप देख रहे हैं India Crime News.